ਓਏ ਰੂਪੇ, ਨਸ਼ਾ ਮੁੱਕਿਆ ਪਿਆ ਭੈਣ ਚੋਦ, ਜੇ ਪੱਦ ਮਾਰਦੇ ਆ ਡਰ ਲੱਗਦਾ ਕਿਤੇ ਟੱਟੀ ਨਾ ਨਿਕਲ ਜੇ ਵਿੱਚ, ਮਗਰ ਹਵਾ ਸਿਰਕੀ ਜਾਂਦੀ ਆ। ਰੂਪੇ।
ਓ ਬਾਬਾ।
ਹਾਂ ਟੱਟਿਆ, ਆ ਗਿਆ।
ਹਾਂ, ਕਿਵੇਂ ਹਾਕਾਂ ਮਾਰੀ ਜਾਂਦਾ?
ਉਹ ਪੈਨਸ਼ਨ ਹੀ ਕਢਾ ਲਿਆ ਅੱਗੇ ਓਏ।
ਉਹ ਪੈਨਸ਼ਨ ਤਾਂ ਮੈਂ ਕਢਾ ਲਿਆਂਦੀ ਸੀ।
ਮੇਰੀ?
ਹਾਂ।
ਉਹ ਭੈਣ ਦਾ ਯਾਰਾ, ਮੇਰੀ ਤਾਂ ਭੈਣ ਚੁਦੀ ਪਈ ਆ, ਪੱਦ ਹੀ ਨਿਕਲੀ ਜਾਂਦੇ ਆ ਯਾਰ।
ਕਿਉਂ, ਕੀ ਹੋ ਗਿਆ?
ਭਾਲ ਲਿਆ ਕਿਸੇ ਪਾਸੋਂ ਕੋਈ ਭੁੱਕੀ ਭਾਕੀ।
ਇਹ ਭੁੱਕੀ ਕਾਹ ਚੋਂ ਨਿਕਲਦੀ ਆ ਓਏ?
ਨਸ਼ਾ?
ਹਾਂ।
ਡੋਡੇ ਚੋਂ ਨਿਕਲਦਾ ਸਾਰਾ ਕੁਛ।
ਕੀ ਡੋਡੇ ਚੋਂ?
ਭੁੱਕੀ ਹੋ ਗਈ, ਖਸਖਸ, ਫੀਮ।
ਹਾਂ।
ਇਹ ਡੋਡੇ ਚੋਂ ਨਿਕਲਦੀਆਂ ਸਾਰੀਆਂ ਚੀਜ਼ਾਂ।
ਠੀਕ ਆ।
ਹੋਰ ਕਾਇਮ ਆ?
ਵਧੀਆ, ਵਧੀਆ।
ਠੀਕ ਆ।
ਐਤਕੀਂ ਅਚਾਰ ਨਹੀਂ ਪਾਇਆ ਤੂੰ?
ਅਚਾਰ ਯਾਰ ਹੈ ਤਾਂ ਗੰਦ ਹੀ ਆ ਮਈਆਂ ਨੂੰ। ਸਾਡੇ ਵਾਲਾ ਤੈਨੂੰ ਮੈਂ ਸੱਚ ਗੱਲ ਦੱਸਾਂ।
ਹਾਂ।
ਓਨਾ ਟਾਈਮ ਹੀ ਪੱਠਿਆਂ ਤੇ ਲੱਗਦਾ, ਭਰੀ ਵੱਢ ਲਿਆਈ ਦੀ ਆ, ਐਵੇਂ ਮਈਆਂ ਨੂੰ ਗੰਦ। ਹੁਣ ਤੈਨੂੰ ਕੋਈ ਭੈਣੀ ਜਾਵੇ, 10 ਦਿਨਾਂ ਦੀ ਰੋਟੀ ਖਾ ਲੇਗਾ ਯਾਰ?
ਉਹ ਤਾਂ ਕੋਈ ਨਾ।
ਹਾਂ।
ਅਚਾਰ ਪਿਆ ਨਹੀਂ ਤੇਥੋਂ ਤਾਂ ਵੀ ਪਾਇਆ ਨਹੀਂ, ਇਹ ਤਾਂ ਬਹਾਨਾ ਤੇਰਾ।
ਤੈਨੂੰ ਮੈਂ ਸੱਚ ਦੱਸਾਂ ਗੱਲ?
ਹਾਂ।
ਭਰਾਵਾ, ਡੰਡਾ ਚੜ੍ਹਦਾ ਘਰੇ ਬੁੜੀਆਂ ਦੇ, 50 ਬੰਦੇ ਇਕੱਠੇ ਹੋ ਜਾਂਦੇ ਆ, ਗੱਲ ਮੰਨੀ ਮੇਰੀ ਤੂੰ?
ਹਾਂ।
ਖੇਤ ਠੰਡੇ ਲੱਗ ਜਾਂਦੇ ਆ, ਆਥਣੇ ਪ੍ਰਾਹੁਣਿਆਂ ਵਾਂਗੂ ਦਾਰੂ ਭਾਲਦੇ ਆ, ਤੇ ਘਰੇ ਬੁੜੀਆਂ ਤੋਂ ਨਹੀਂ ਰੋਟੀ ਦਿੱਤੀ ਜਾਂਦੀ, ਡੰਡਾ ਚੜ੍ਹਦਾ।
ਉਹ ਤੂੰ ਤਾਂ ਚੱਲਦੇ ਕਿਰਸ ਨਾਲ ਆ।
ਹਾਂ ਬਾਈ, ਆ ਤਾਂ
ਮੈਂ ਸੁਣਿਆ ਤੂੰ ਐਤਕੀਂ ਝੋਨਾ ਵੀ ਰੇਹ ਸਪਰੇ ਤੋਂ ਕਰੀ ਬੈਠਾ।
ਹਾਂ, ਹਾਂ, ਆਪਾਂ ਬਾਈ ਨਾ ਪੰਜਾਬ ਦੇ ਵਿੱਚ ਬਿਮਾਰੀ ਬਹੁਤ ਪੈ ਗਈ, ਕੁਛ ਨਹੀਂ ਪਾਇਆ, ਰੂੜੀ ਦਾ ਰੇਹ ਪਾਇਆ ਆਪਾਂ ਤਾਂ।
ਉਹ ਬਿਮਾਰੀ ਕਾ ਇੱਧਰ ਆ, ਉਹਦਾ ਬਾਹਰ ਖਾਣਾ ਯਾਰ।
ਬੂਝਾ ਵੇਖ ਮਾਰਿਆ ਵਾ ਤੂੰ।
ਬੂਝਾ ਬਹੁਤ ਮਾਰਿਆ ਵਾ।
ਹਾਂ, ਗਾਂਹ ਨਾ ਦੱਸੀਂ ਕਿਸੇ ਨੂੰ।
ਹਾਂ।
ਕਿੱਲੇ ਦੀਆਂ ਯੂਰੀਏ ਦੀਆਂ ਪੰਜ ਪਾ ਤੀਆਂ, ਬੁੰਡ ਬੰਦ ਕਰਤੀ, ਬੂਝਾ ਵੇਖ ਮਾਰਿਆ ਵਾ। ਬਿਮਾਰੀ ਇੱਥੇ ਕਿੱਥੇ ਲੱਗਣੀ ਆ ਭੈਣ ਦਾ ਖਸਮਾ, ਠੇਕੇ
ਉਹ ਤਾਂ ਹੈਗਾ, ਹਾਂ, ਸਹੀ ਆ।
ਠੇਕੇ ਤੇ ਲੈਤਾ ਵਾ ਬਾਈ, 100-100 ਗੱਟਾ ਕੱਢਣਾ। ਬਿਮਾਰੀ ਬਾਹਰ ਜਾਣਾ ਤੇ ਝੋਨਾ ਆਪੇ ਭਈਏ ਖਾ ਖਾ ਗਲੀ ਜਾਣਗੇ।
ਕਿੰਨਾ ਕੁ ਵਾਹਣ ਕਰੀ ਬੈਠਾ ਐਤਕੀਂ?
ਬਾਈ, 20 ਕਿੱਲੇ ਐ ਐਤਕੀਂ ਤਾਂ।
ਠੀਕ।
ਆਪਦਾ ਕਿੱਲਾ ਵੇਚ ਕੇ ਠੇਕਾ ਦੇ ਦਿਆਂਗੇ। ਹਾਂ।
ਉਹ ਬਲੈਕ ਨਾ ਕਰਨ ਲੱਗ ਜਗੇ ਯਾਰ।
ਕੀ ਬਲੈਕ?
ਹਾਂ।
ਭੈਣ ਦਾ ਯਾਰਾ, ਜੇ ਬਾਹਰ ਫਸ ਗਏ ਨਾ,
ਹਾਂ।
ਚੱਤੜਾਂ ਵਾਲੀ ਲਾਈਨ 'ਚ ਵੀ ਧੌਲੇ ਆ ਜਾਣਗੇ, ਨਿਕਲ ਨਹੀਂ ਸਕਦੇ ਆਪਾਂ।
ਉਹ ਜਦੋਂ ਫੜੇ ਗਏ, ਫੜੇ ਗਏ।
ਉਹ ਤਾਂ ਮਈਆਂ ਵਾਲੀ ਮੱਖੀ ਦੰਦੀ ਵੱਢਦੀ ਆ ਓਏ।
ਓਏ ਹਾਂ, ਪਹਿਲਾਂ ਜੋ ਪਸ਼ੂ ਰੱਖੇ ਹੁੰਦੇ ਖੇਤ।
ਬੜੀ ਭੈੜੀ ਮੱਖੀ ਵੱਢਦੀ ਆ, 45 ਦਾ ਗਲੌਕ ਆ ਇਹਦੇ ਕੋਲੇ ਤਾਂ।
ਹਾਂ, ਫਿਰਦੀਆਂ ਇੱਥੇ ਇੱਕ ਦੋ ਹੈਗਾ ਰੱਖੇ ਹੋਏ ਆਪਣੀਆਂ।
ਤੂੰ ਆਂਹਦੇ ਫਾਰਮ ਜਿਹਾ ਪਾਇਆ ਸੀ ਭੈਣ ਚੋਦ ਕੀ ਆਂਹਦੇ ਬਈ, ਵਾਹਣ ਵੂਹਣ ਵੀ ਵੇਚਤਾ ਗਾਵਾਂ ਦੇ ਫਾਰਮ 'ਚ, ਕਾਹਤੋਂ ਪੰਗਾ ਲੈਤਾ, ਸਿਆਣਾ ਬਿਆਣਾ।
ਨਹੀਂ ਨਹੀਂ, ਉਹ ਮੈਨੂੰ ਰਾਏ ਜਿਹੀ ਦਿੱਤੀ ਕਿਸੇ ਨੇ।
ਹਾਂ।
ਮੈਂ ਕਹਿੰਦੇ ਫਾਰਮ ਪਾ ਲਾ, ਕਹਿੰਦੇ ਕਮਾਈ ਵੱਧ ਆ, ਮੈਂ ਤਾਂ ਕਰਕੇ ਪਾ ਲਿਆ।
ਭੈਣ ਦਾ ਖਸਮਾ, 10 ਮਈਆਂ ਨਾ ਡਾਟ ਪਵਾ ਦਿੰਦੀਆਂ, ਕਹਿਣਾ ਹੀ ਸੌਖਾ ਬਾਈ।
ਦੁੱਧ ਪਾ ਦਿਆਂਗੇ, ਐਂ ਕਰ ਦਿਆਂਗੇ। ਸਾਡਾ ਰਿਸ਼ਤੇਦਾਰ ਜਿਹਾ ਸੀਗਾ, ਉਹਨੇ ਪਾਲਿਆ, ਘਰ ਖਾਈਆਂ ਗਾਂਆਂ ਦਾ ਬਾਂਹ ਚੜਾ ਦੀ, ਐ ਗੋਹਾ ਖਿੱਚਣਾ ਯਾਰ, ਕਿਤੇ ਦੁੱਧ ਕੱਢਣਾ ਖੇਡ ਆ ਯਾਰ ਚੰਗੀਆਂ।
ਉਹ ਤਾਂ ਚੱਲ ਕੋਈ ਨਾ, ਮੇਰੀ ਗੱਲ ਸੁਣ।
ਜਿਹੜੀਆਂ ਚੰਗੀਆਂ ਚੀਜ਼ਾਂ।
ਹਾਂ।
ਬਾਹਲੇ ਕਸੂਤੇ ਥਾਂ ਡਾਂਗਾਂ ਹੋਈਆਂ ਰੱਬ ਦੀਆਂ। ਹੁਣ ਦੁੱਧ ਵੇਖ ਲੈ ਕਿੱਥੇ ਡਾਇਆ ਇਹਦੀ ਕੁੜੀ ਦੀ ਲੰਨ ਯਾਰ, ਪੱਠੇ ਪਾ ਕੇ ਕੱਢਣਾ ਪੈਂਦਾ।
ਸਹੀ ਗੱਲ ਆ।
ਹਾਂ।
ਮੇਰੀ ਗੱਲ ਸੁਣ।